ਰਾਜੇਵਾਲ ਸਾਹਿਬ ਆ ਜਾਓ। ਰਾਜਾ ਸਾਹਿਬ ਆ ਜਾਓ।
ਸਾਰਾ ਕਵਰ ਕਰ ਲਈਏ।
ਹਾਂ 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 ਹਾਂ
ਥੋੜਾ ਕਵਰ ਕਰ ਲਈਏ, ਗਲਤੀ ਜੀ ਮੈਸੇਜ ਚਲੇ ਗਿਆ ਅੱਗੇ।
ਹਾਂ, ਕੋਈ
ਸਰ 2 ਮਿੰਟ ਜੀ, ਸਿਸਟਮ ਔਨ ਕਰ।
अरे रुक जाओ भाई, सबका रोल होने दो।
एक मिनट, एक मिनट।
ਉਹ ਖੜ ਜਾ ਅੰਕਲ, ਲਾਈਵ we on ਕਰ ਲਈਏ ਲੋਕਾਂ ਦੇ।
ਰੋਹਿਤ, ਤੁਸੀਂ ਆਪਣਾ ਕਰੋ ਪਹਿਲਾਂ।
ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਲੇਟ ਆਵਰਸ ਦੇ ਉੱਤੇ ਵੀ ਸਾਨੂੰ ਕਵਰੇਜ ਦੇਣ ਵਾਸਤੇ ਇੱਥੇ ਖੜੇ ਹੋ।
सर, थोड़ा तेज बोलिए सर।
ਤੇ ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਤੇ ਸਾਰੀਆਂ ਜਿੰਨੀਆਂ ਇਹਦੇ ਐਸਕੇਐਮ ਦੀਆਂ ਜਿੰਨੀਆਂ ਜਥੇਬੰਦੀਆਂ ਨੇ, ਉਹਨਾਂ ਦਾ ਡੈਲੀਗੇਸ਼ਨ ਗਵਰਨਰ ਸਾਹਿਬ ਨੂੰ ਮਿਲਿਆ ਔਰ ਮਿਲ ਕੇ ਇੱਕ ਮੈਮੋਰੰਡਮ ਦਿੱਤਾ, ਜਿਹਦੇ 'ਚ ਅਸੀਂ ਉਹਨਾਂ ਨੂੰ ਕਿਹਾ ਬਈ ਪੰਜਾਬ ਔਰ ਹਰਿਆਣੇ ਦੇ ਬਾਰਡਰਸ ਦੇ ਉੱਤੇ ਐਜੀਟੇਸ਼ਨ ਚੱਲ ਰਹੀ ਹੈ ਪਿਛਲੇ 10 ਮਹੀਨੇ ਤੋਂ। ਸਰ ਜਗਜੀਤ ਸਿੰਘ ਡੱਲੇਵਾਲ, ਜਿਹੜੇ ਬਹੁਤ ਹੀ ਸਤਿਕਾਰਯੋਗ ਲੀਡਰ ਨੇ, ਉਹ ਭੁੱਖ ਹੜਤਾਲ 'ਤੇ ਨੇ, ਮਰਨ ਵਰਤ 'ਤੇ ਨੇ। ਉਹਨਾਂ ਦੀ ਸਿਹਤ ਦਿਨ ਬ ਦਿਨ ਖਰਾਬ ਹੋ ਰਹੀ ਹੈ। ਅਸੀਂ ਉਹਨਾਂ ਨੂੰ ਕਿਹਾ ਵੀ ਤੁਰੰਤ ਸਰਕਾਰ ਗੱਲਬਾਤ ਦਾ ਦੌਰ ਫੇਰ ਸ਼ੁਰੂ ਕਰਕੇ ਉਹਨਾਂ ਦੀਆਂ ਮੰਗਾਂ ਮੰਨੇ। ਮੰਗਾਂ ਸਾਡੀਆਂ ਤੇ ਉਹਨਾਂ ਦੀਆਂ ਇੱਕੋ ਨੇ, ਅਸੀਂ ਉਹਨਾਂ ਦੇ ਨਾਲ ਆ ਤੇ ਉਹਨਾਂ ਦੀ ਸਿਹਤ ਦੀ ਸਾਨੂੰ ਬਹੁਤ ਚਿੰਤਾ ਹੈ। ਇਸ ਕਰਕੇ ਸਰਕਾਰ ਨੂੰ ਤੁਰੰਤ ਐਕਸ਼ਨ 'ਚ ਆਉਣਾ ਚਾਹੀਦਾ ਹੈ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਡੈਮੋਕ੍ਰੇਸੀ 'ਚ ਅਸੀਂ ਕੋਈ ਤੁਹਾਡੇ ਪੋਲੀਟੀਕਲ ਵਿਰੋਧੀ ਨਹੀਂ। ਕਿਸਾਨ ਕਿਸਾਨ ਨੇ, ਜਿਹਨੂੰ ਤੁਸੀਂ ਅੰਨਦਾਤਾ ਕਹਿੰਦੇ ਹੋ, ਉਹਨਾਂ ਨੂੰ ਇੱਦਾਂ ਸੜਕਾਂ 'ਤੇ ਰੋਲਣਾ ਠੀਕ ਨਹੀਂ। ਔਰ ਇਹ ਤੋਂ ਵੀ ਬਿਨਾਂ ਅਸੀਂ ਉਹਨਾਂ ਨੂੰ ਕਿਹਾ ਵੀ ਜਦੋਂ ਜਿਹੜੇ ਕਿਸਾਨ ਨੇ ਇੰਨੇ ਲੰਬੇ ਸਮੇਂ ਤੋਂ, ਜਦ 10 ਮਹੀਨੇ ਤੋਂ ਬੈਠਿਆ, ਸਰਕਾਰ ਉਹਨਾਂ ਨਾਲ ਗੱਲ ਨਾ ਕਰੇ, ਡੈਮੋਕ੍ਰੇਸੀ 'ਚ ਇਸ ਗੱਲ ਨੂੰ ਕਿਸੇ ਨੇ ਵੀ ਐਪਰੀਸ਼ੀਏਟ ਨਹੀਂ ਕਰਨਾ। ਤੇ ਤੁਸੀਂ ਗਵਰਨਰ ਹੋ ਪੰਜਾਬ ਦੇ, ਸਾਡੀ ਇਹ ਗੱਲ ਕੇਂਦਰ ਤੱਕ ਪਹੁੰਚਾਓ, ਛੇਤੀ ਤੋਂ ਛੇਤੀ ਉਹਨਾਂ ਨਾਲ ਗੱਲਬਾਤ ਸ਼ੁਰੂ ਹੋਵੇ ਔਰ ਗੱਲਬਾਤ ਕਰਕੇ ਮਸਲੇ ਦਾ ਹੱਲ ਕੀਤਾ ਜਾਏ। ਇੱਕ ਤਾਂ ਇਹ ਸੀ। ਦੂਸਰਾ ਮੁੱਦਾ ਸੀ ਸਾਡਾ ਵੀ ਕੇਂਦਰ ਸਰਕਾਰ ਨੇ ਰੀਸੈਂਟਲੀ ਇੱਕ ਡਰਾਫਟ ਮਾਰਕੀਟਿੰਗ ਪਾਲਿਸੀ ਜਾਰੀ ਕੀਤੀ ਹੈ। ਅਸੀਂ ਸਮਝਦੇ ਹਾਂ ਉਹ ਜਿਹੜੇ ਅਸੀਂ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਹਾਂ, ਉਹਨਾਂ ਨੂੰ ਟੇਢੇ ਢੰਗ ਨਾਲ ਲਾਗੂ ਕਰਨ ਦੀ, ਦੁਬਾਰਾ ਕਾਰਪੋਰੇਟ ਐਗਰੀਕਲਚਰ ਵੱਲ ਵਧਣ ਦੀ ਇਹ ਇੱਕ ਚਾਲ ਹੈ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਜੇ ਸਰਕਾਰ ਨੇ ਇਹਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਤੋਂ ਪਹਿਲਾਂ ਨਾਲੋਂ ਵੀ ਵੱਡੀ ਐਜੀਟੇਸ਼ਨ ਇਹਨਾਂ ਦੇ ਖਿਲਾਫ ਹੋਏਗੀ। ਇਸ ਕਰਕੇ ਸਾਡਾ ਇਨ ਐਡਵਾਂਸ ਤੁਹਾਨੂੰ ਇਹ ਚੇਤਾਵਨੀ ਹੈ ਵੀ ਕੇਂਦਰ ਸਰਕਾਰ ਨੂੰ ਕਹੋ ਇਹੋ ਜਿਹੇ ਡਰਾਫਟ, ਇਹੋ ਜਿਹੇ ਖੇਲ ਨਾ ਖੇਲੇ, ਇਹਨਾਂ ਨੂੰ ਵਾਪਸ ਲੈ।
क्या कहा गवर्नर साहब ने आपकी इन बातों?
ਉਹਨਾਂ ਨੇ ਕਿਹਾ ਭਈ ਮੈਂ ਕੱਲ੍ਹ ਗੱਲ ਕਰਾਂਗਾ, ਗੱਲ ਕਰਕੇ ਜੋ ਹੋਏਗਾ ਉਹ ਤੁਹਾਨੂੰ ਮੈਂ ਇਤਲਾਹ ਦਿਆਂਗਾ।
सर, आप लोग अलग अलग जो है दिखाई दे रहे हैं, पॉलिटिकल विंग अलग है, नॉन पॉलिटिकल विंग अलग है। राकेश टिकैत कह रहे हैं कि जब तक सारे किसान संगठन एक साथ नहीं आएंगे तब तक आंदोलन जो है वो उस प्रकार से नहीं खड़ा होगा।
ਕੋਈ ਪ੍ਰੋਬਲਮ ਨਹੀਂ, ਇਹ ਸਾਡਾ ਪ੍ਰੋਸੈਸ ਚੱਲ ਰਿਹਾ ਹੈ। ਅਸੀਂ 21 ਤਾਰੀਖ ਨੂੰ ਫੇਰ ਮਿਲ ਰਹੇ ਹਾਂ ਉਹਨਾਂ ਨੂੰ। ਦੇਖੋ, ਆਪਸੀ ਮਤਭੇਦ ਜਿਹੜੇ ਨੇ, ਖਿਆਲਾਂ ਦੇ ਮਤਭੇਦ, ਇਹ ਅਲੱਗ ਗੱਲ ਹੈ, ਪਰ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਉਹਨਾਂ ਨੂੰ ਅਪੋਜ਼ ਕਰਦੇ ਹਾਂ। ਅਸੀਂ ਉਹਨਾਂ ਦੇ ਨਾਲ ਹਾਂ। ਸਾਨੂੰ ਵੀ ਉਨੀ ਓ ਚਿੰਤਾ ਹੈ ਜਿੰਨੀ ਚਿੰਤਾ ਬਾਕੀ ਪੰਜਾਬ ਦੇ ਲੋਕਾਂ ਨੂੰ, ਬਾਕੀ ਲੋਕਾਂ ਨੂੰ ਹੈ। ਇਸ ਕਰਕੇ ਇਹਦੇ 'ਚ ਕੋਈ ਦੋ ਰਾਇ ਨਹੀਂ, ਅਸੀਂ ਉਹਨਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਜਦੋਂ ਵੀ ਸਰਕਾਰ ਉਹਨਾਂ ਦੇ ਉੱਤੇ ਤਸ਼ੱਦਦ ਕਰਦੀ ਹੈ, ਅਸੀਂ ਕੋਈ ਨਾ ਕੋਈ ਐਕਸ਼ਨ ਕਰਕੇ ਉਹਨਾਂ ਨੂੰ ਸਪੋਰਟ ਕਰਦੇ ਹਾਂ। ਔਰ ਇਹੀ ਗੱਲ ਅਸੀਂ ਗਵਰਨਰ ਸਾਹਿਬ ਨੂੰ ਕਹਿ ਕੇ ਆਏ ਹਾਂ ਬਈ ਕਿਸਾਨ ਤੁਹਾਡੇ ਪੋਲੀਟੀਕਲ ਵਿਰੋਧੀ ਨਹੀਂ। ਤੁਸੀਂ ਇਹਨਾਂ ਦੇ ਉੱਤੇ ਜਿਸ ਤਰ੍ਹਾਂ ਟੀਅਰ ਗੈਸ ਛੱਡੀ, ਜਿੱਦਾਂ ਤੁਸੀਂ ਗੋਲੀਆਂ ਚਲਾਈਆਂ, ਜਿਸ ਤਰ੍ਹਾਂ ਤੁਸੀਂ ਇੱਕ ਨੌਜਵਾਨ ਨੂੰ ਕੁੱਟ-ਕੁੱਟ ਕੇ ਉਹਦਾ ਜਬਾੜਾ ਤੋੜ ਦਿੱਤਾ, ਤੇ ਇਹ ਪੀਸਫੁਲ ਲੋਕਾਂ ਦੇ ਉੱਤੇ ਇਸ ਤਰ੍ਹਾਂ ਦਾ ਤਸ਼ੱਦਦ ਕਰਨਾ, ਇਹ ਕਿਤੇ ਕਿਸੇ ਤਰ੍ਹਾਂ ਵੀ ਇਹਨੂੰ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ।
21 तारीख को कहाँ मीटिंग कर रहे हैं आप आपस में?
ਪਟਿਆਲਾ ਨਹੀਂ, ਉਹਨਾਂ ਦੇ ਨਾਲ ਕਰ ਰਹੇ ਹਾਂ।
ਰਾਜੇਵਾਲ ਸਾਹਿਬ, ਖਨੌਰੀ ਤੇ ਸ਼ੰਭੂ ਜਾਂ ਨਾ ਜਾਣ ਦਾ ਫੈਸਲਾ ਕਿਉਂ ਹੈ?
नहीं,
ਮਤਲਬ ਕਿਉਂ?
ਨਹੀਂ, ਨਾ ਜਾਣ ਦਾ ਫੈਸਲਾ ਨਹੀਂ, ਕੁਝ ਫਾਰਮੈਲਿਟੀਜ਼ ਨੇ। ਉਹਨਾਂ ਨੂੰ ਬੁਲਾਇਆ ਅਸੀਂ, 21 ਤਾਰੀਖ ਨੂੰ ਇਕੱਠੇ ਬੈਠਾਂਗੇ ਪਟਿਆਲੇ ਔਰ ਉੱਥੇ ਬੈਠ ਕੇ ਮੀਟਿੰਗ ਕਰਕੇ ਫਿਰ ਫੈਸਲਾ
ਔਰ 23 ਤਰੀਕ ਨੂੰ ਵੀ ਅਸੀਂ ਕਰ ਰਹੇ ਹਾਂ।
ਸਰ, ਕੋਈ ਟਰਮ ਐਂਡ ਕੰਡੀਸ਼ਨ ਫਾਈਨਲ
23 ਤਰੀਕ ਨੂੰ ਸਾਰੇ ਦੇਸ਼ ਦੇ ਵਿੱਚ ਅਸੀਂ ਡੀਸੀਆਂ ਦੇ ਸਾਹਮਣੇ ਇਹਦੇ ਹੱਕ ਦੇ ਵਿੱਚ ਹੀ ਮੁਜ਼ਾਹਰੇ ਸਾਰੇ ਅਸੀਂ ਡੀਸੀਆਂ 'ਚ ਕਰ ਰਹੇ ਹਾਂ ਔਰ 24 ਤਰੀਕ ਨੂੰ ਦੁਬਾਰਾ ਮੀਟਿੰਗ ਕਰਕੇ ਅਗਲਾ ਫੈਸਲਾ ਲਵਾਂਗੇ।
ਰਾਜੇਵਾਲ ਸਾਹਿਬ, ਰਾਜਪਾਲ ਦਾ ਕੀ ਕਹਿਣਾ ਸੀਗਾ?
ਜਿਹੜੀ 21 ਤਰੀਕ ਦੀ ਮੀਟਿੰਗ ਰੱਖ ਰਹੇ ਹੋ, ਉਸ ਚੀਜ਼ ਨੂੰ ਲੈ ਕੇ ਕੋਈ ਟਰਮ ਐਂਡ ਕੰਡੀਸ਼ਨ ਫਾਈਨਲ ਕੀਤੀਆਂ ਕਿ ਜਿਹੜੀਆਂ ਉਹਨਾਂ ਨਾਲ ਡਿਸਾਈਡ ਕੀਤੀਆਂ ਜਾਣਗੀਆਂ ਜੀ?
ਨਹੀਂ, ਕੋਈ ਟਰਮ, ਅਸੀਂ ਆਪਸ 'ਚ ਬੈਠਾਂਗੇ, ਇੱਕ ਦੂਜੇ ਨੂੰ ਸਮਝਾਂਗੇ, ਜਿਹੜੀਆਂ ਗਲਤਫਹਿਮੀਆਂ ਨੇ ਦੂਰ ਕਰਕੇ ਅਸੀਂ 6 ਮੈਂਬਰੀ ਕਮੇਟੀ ਜਾਏਗੀ, ਜਿਹੜੀ ਬਹੁਤ ਦੇਰ ਤੋਂ ਬਣੀ ਹੋਈ ਹੈ, 6 ਨੈਸ਼ਨਲ ਲੈਵਲ ਤੇ ਬਣੀ ਹੈ 6 ਮੈਂਬਰੀ ਕਮੇਟੀ, ਉਹ ਜਾਏਗੀ, ਗੱਲਬਾਤ ਕਰਾਂਗੇ ਔਰ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ।
6 ਮੈਂਬਰ
हरियाणा के राज्यपाल से भी कोई मुलाकात करेंगे?
ਰਾਜਪਾਲ ਸਾਹਿਬ ਦਾ ਕੀ ਕੁਝ ਕਹਿਣਾ?
क्योंकि जहाँ टीयर गैस चल रही है या फिर पुलिस फोर्स ने जो रास्ते रोके हुए वो हरियाणा की पुलिस, तो हरियाणा के राज्यपाल से भी कोई मीटिंग का समय?
ਨਹੀਂ, ਅਸੀਂ ਆਪਣੇ ਰਾਜਪਾਲ ਕੋਲੇ ਗਿਲਾ ਕੀਤਾ ਹੈ ਬਈ ਹਰਿਆਣਾ ਪੁਲਿਸ ਪੰਜਾਬ 'ਚ ਆ ਕੇ, ਅੰਦਰ ਆ ਕੇ ਪੰਜਾਬ ਦੇ ਟਰੈਕਟਰ ਭੰਨ ਗਈ, ਗੱਡੀਆਂ ਭੰਨ ਗਈ, ਕੋਈ FIR ਨਹੀਂ। ਪੰਜ ਬੰਦਿਆਂ ਦੀਆਂ ਦੋਏ ਨਿਗਾਹਾਂ ਚਲੀਆਂ ਗਈਆਂ, ਕੋਈ FIR ਨਹੀਂ।
ਸ਼ੁਭਮਨ ਨੂੰ ਮਾਰ।
450 ਬੰਦਾ ਫੱਟੜ ਹੋਇਆ ਜਿਹੜਾ ਸਰਕਾਰੀ ਹਸਪਤਾਲਾਂ ਜਿਨ੍ਹਾਂ ਨੇ ਇਲਾਜ ਕਰਾਇਆ, ਕੋਈ FIR ਨਹੀਂ। ਤੇ ਸ਼ੁਭਕਰਨ ਦੀ ਡੈਥ ਹੋ ਗਈ, ਜਿਹੜੀ FIR ਹੈ ਉਹਦੇ ਵਿੱਚ ਕੁਝ ਨਹੀਂ। ਤੇ ਮੇਰੀ ਰਿਟ ਪਟੀਸ਼ਨ ਦੇ ਉੱਤੇ ਹਾਈ ਕੋਰਟ ਦੀ ਰਿਟਾਇਰਡ ਜੱਜ ਜੈਸ਼ਰੀ ਠਾਕੁਰ ਇਹਦੀ ਜਾਂਚ ਕਰ ਰਹੀ ਹੈ। ਉਦੋਂ ਪਤਾ ਨਹੀਂ ਹਾਲੇ ਉਹ ਕੀ ਰਿਪੋਰਟ ਹੈ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਪੰਜਾਬ ਪੁਲਿਸ ਕਿਉਂ ਚੁੱਪ ਕਰਕੇ ਬੈਠੀ, ਪੰਜਾਬ ਸਰਕਾਰ ਕਿਉਂ ਚੁੱਪ ਕਰਕੇ ਬੈਠੀ, ਜਦੋਂ ਹਰਿਆਣਾ ਪੁਲਿਸ ਪੰਜਾਬ ਦੇ ਅੰਦਰ ਆ ਕੇ ਸਾਡੇ ਭਰਾਵਾਂ ਨੂੰ ਕੁੱਟ ਗਈ, ਉਹਨਾਂ ਦੀਆਂ ਗੱਡੀਆਂ ਭੰਨ ਗਈ, ਉਹਨਾਂ ਦੀਆਂ ਲੱਤਾਂ ਤੋੜ ਗਈ। ਤੇ ਜੇ ਹਾਈ ਕੋਰਟ ਦਾ ਦਖਲ ਨਾ ਹੁੰਦਾ ਤਾਂ ਜਿਹੜੇ ਮੁੰਡੇ ਦੀਆਂ ਜਬਾੜਾ ਤੋੜਿਆ, ਜਿਹਦੀਆਂ ਲੱਤਾਂ ਤੋੜੀਆਂ, ਉਹਨੂੰ PGI Rohtak ਤੋਂ ਜਾ ਕੇ ਵੈਲਫ ਹਾਈ ਕੋਰਟ ਦਾ ਛੁਡਾ ਕੇ ਲਿਆਇਆ, ਇੱਥੇ PGI 'ਚ ਉਹਦਾ ਟਰੀਟਮੈਂਟ ਹੋਇਆ, ਨਹੀਂ ਉਹਨੂੰ ਹਰਿਆਣਾ ਪੁਲਿਸ ਮਾਰ ਵੀ ਸਕਦੀ ਸੀ। ਪੰਜਾਬ ਸਰਕਾਰ ਦਾ ਰੋਲ ਨਿੰਦਣਯੋਗ ਹੈ, ਜਿਹਨੇ ਉਹਨਾਂ ਹਰਿਆਣਾ ਸਰਕਾਰ ਕੋਲ ਪ੍ਰੋਟੈਸਟ ਵੀ ਲੌਜ ਨਹੀਂ ਕੀਤਾ।
आप राजेवाल साहब, डल्लेवाल साहब की तबीयत लगातार खराब हो रही है। आप सभी जो किसान आगू हैं, क्या जाएंगे उनका हालचाल जानने?
ਮੈਂ ਕਹਿ ਚੁੱਕਾ, ਅਸੀਂ ਇਕੱਠੇ ਹੋ ਰਹੇ ਹਾਂ, ਸਾਨੂੰ ਸਾਰਾ ਕੁਝ ਸੌਰਟ ਆਊਟ ਕਰ ਲੈਣ ਦਿਓ। ਸਾਡਾ ਕੋਈ ਜ਼ਮੀਨ ਦਾ ਰੌਲਾ ਨਹੀਂ, ਵੱਟ ਦਾ ਰੌਲਾ ਨਹੀਂ ਸਾਡਾ, ਅਸੀਂ ਇਕੱਠੇ ਹਾਂ ਸਾਰੇ।
ਰਾਜੇਵਾਲ ਸਾਹਿਬ, ਜਿਹੜੀ ਤੁਸੀਂ ਇਹ ਸੈਂਟਰ ਵੱਲੋਂ ਜਿਹੜੀ ਖੇਤੀਬਾੜੀ ਜਿਹੜੇ ਉਹ ਖਰੜਾ ਭੇਜਿਆ ਗਿਆ, ਡਰਾਫਟ ਭੇਜਿਆ ਗਿਆ, ਉਹਦਾ ਵਿਰੋਧ ਕਰ ਰਹੇ ਹੋ, ਉਹਦੇ ਵਿੱਚ ਕੀ ਆਪੱਤੀਜਨਕ ਕੀ ਆ?
ਜੋ ਕੁਝ ਤਿੰਨ ਕਾਨੂੰਨ ਵਾਪਸ ਕਰਾਏ, ਸਭ ਕੁਝ ਉਹੀ ਪੋਲਿਸ਼ਡ ਲੈਂਗੁਏਜ ਦੇ ਵਿੱਚ ਮਾਰਕੀਟਿੰਗ ਕੀਤਾ। ਮੈਂ ਕਿਹਾ ਗਵਰਨਰ ਨੂੰ, Punjab has one of the best marketing system in the world. ਹਰਿਆਣੇ ਨੇ ਸਾਡੀ ਨਕਲ ਕੀਤੀ ਹੈ, ਬਾਕੀ ਦੇਸ਼ ਦੀਆਂ ਸਰਕਾਰਾਂ ਨੇ, ਬਿਹਾਰ ਵਰਗੀ ਸਟੇਟ ਨੇ ਆਪਣਾ ਮਾਰਕੀਟਿੰਗ ਐਕਟ ਹੀ ਖਤਮ ਕਰ ਦਿੱਤਾ। ਤੇ ਇਸ ਕਰਕੇ ਤੁਸੀਂ ਇੰਨੇ ਵਧੀਆ ਮਾਰਕੀਟਿੰਗ ਸਿਸਟਮ ਨੂੰ ਨਾ ਤੋੜੋ, ਇਹ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ।
ਇਹਦੇ ਵਾਸਤੇ ਕੱਲ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਮੀਟਿੰਗ ਵੀ ਸੱਦੀ ਗਈ ਆ, ਉਹਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਬੁੱਧੀਜੀਵੀਆਂ ਨੂੰ, ਸਾਰਿਆਂ ਨੂੰ ਸੱਦਿਆ ਹੋਇਆ। ਸੋ ਅਸੀਂ ਉਹਦੇ ਵਿੱਚ ਇਹ ਕਹਿੰਦੇ ਆ ਕਿ ਜਿਹੜਾ ਕੇਂਦਰ ਸਰਕਾਰ ਵੱਲੋਂ ਡਰਾਫਟ ਆਇਆ ਉਹਨੂੰ ਰੱਦ ਕਰ ਦਿਓ, ਜਿਹੜਾ ਖੇਤੀ ਖਰੜਾ ਪੰਜਾਬ ਸਰਕਾਰ ਨੇ ਤਿਆਰ ਕੀਤਾ ਹੈ ਉਹਨੂੰ ਸੋਧ ਕਰਕੇ ਤੁਹਾਨੂੰ ਲਾਗੂ ਕਰ ਦਿਓ। ਸੋ ਇਹਦੇ ਬਾਰੇ ਕੱਲ ਚਰਚਾ ਹੋਊ,
ਤੁਸੀਂ ਕੱਲ ਮੀਟਿੰਗ 'ਚ ਜਾ ਰਹੇ ਹੋ ਜੀ ਸਾਰੇ ਯੂਨਿਟ?
ਜਾ ਰਹੇ ਹਾਂ ਸਰ ਜੀ।
ਹਾਂਜੀ, ਸਾਰੇ ਜਾ ਰਹੇ,
ਸਾਰੀਆਂ ਜਥੇਬੰਦੀਆਂ ਜਾ ਰਹੀਆਂ।
आपको गवर्नर पंजाब ने टाइम दिया,
ਪਹਿਲੋਂ ਸਾਰੇ ਜਾ ਰਹੇ।
ਕਿੰਨੇ ਵਜੇ ਮੀਟਿੰਗ ਹੈ ਜਨਪ੍ਰੀਤ ਜੀ?
केंद्र में भी केंद्र के कृषि मंत्री से, प्रधानमंत्री से, किसी से समय मांगा है आपने बात करने का?
ਨਹੀਂ, ਹਾਲੇ ਨਹੀਂ, ਕੋਸ਼ਿਸ਼ ਕਰ ਰਹੇ ਹਾਂ, ਅਸੀਂ ਜਾਵਾਂਗੇ, ਜੇ ਸਾਨੂੰ ਸਮਾਂ ਮਿਲ ਗਿਆ ਤੇ ਉਹਨਾਂ ਨਾਲ ਵੀ ਗੱਲ ਕਰਾਂਗੇ।
ਰਾਜਪਾਲ ਦਾ ਰਿਸਪੌਂਸ ਕਿਵੇਂ ਦਾ ਲੱਗਾ ਤੁਹਾਨੂੰ?
ਅੱਛਾ ਰਿਸਪੌਂਸ ਸੀ, ਉਹਨਾਂ ਨੇ ਬੜੇ ਧਿਆਨ ਨਾਲ, ਬੜਾ ਸਤਿਕਾਰ ਨਾਲ ਸਾਰੀ ਗੱਲ ਸੁਣੀ ਔਰ ਉਹਨਾਂ ਨੇ ਸਾਨੂੰ ਕਿਹਾ ਵੀ ਮੈਂ ਕੱਲ੍ਹ ਗੱਲ ਕਰਾਂਗਾ ਕੇਂਦਰ ਵਿੱਚ ਔਰ ਗੱਲ ਕਰਕੇ ਜੋ ਹੁੰਦਾ ਤੁਹਾਨੂੰ ਮੈਂ ਦੱਸਾਂਗਾ।
ਰਾਜਪਾਲ ਹੋਰਾਂ ਦਾ ਕੀ ਕੁਝ ਕਹਿਣਾ ਸੀਗਾ? ਗੱਲ ਕਿੰਦੇ ਨਾਲ ਕਰਨਗੇ ਉਹ ਕੇਂਦਰ ਨਾਲ?
ਦਿੱਲੀ ਮਿਨਿਸਟਰਸ ਨਾਲ, ਕੰਸਰਨ ਮਿਨਿਸਟਰਸ ਨਾਲ।
ਠੀਕ ਹੈ ਜੀ।
ਠੀਕ ਆ ਜੀ,
ਓਕੇ ਜੀ,
Thank you sir.
Thank you.
Thank you ਜੀ, ਸਤਿ ਸ਼੍ਰੀ ਅਕਾਲ।
11।
ਕੱਲ 11 ਵਜੇ।